ਹੈਲੋ ਫਰੈਂਡ, ਕਿਵੇਂ ਹੋ ਤੁਸੀਂ?
ਹੈਲੋ ਕਿਰਨਾ, ਬਸ ਅਸੀਂ ਯਾਰ ਵਧੀਆ।
ਰੋਟੀ ਖਾਣੀ ਹੈ ਰੋਟੀ?
ਬਸ ਯਾਰ ਤੂੰ ਖਾ ਲਾ, ਵੈਸੇ ਕਾਹਦੇ ਨਾਲ ਖਾਈ ਜਾਂਦੀ ਪਈ ਏ?
ਮਿਰਚਾਂ, ਮਿਰਚਾਂ ਤਲ ਕੇ ਆਹ ਦੇ ਫਰੈਂਡ।
ਤੇ ਆ ਥੱਲੇ ਕੌਲੀ ਵਿੱਚ ਕੀ ਏ?
ਇੱਧਰ ਸਬਜ਼ੀ ਮਾਂਹ ਛੋਲਿਆਂ ਦੀ।
ਉਹ ਮੋਟਾ ਦਿਮਾਗ, ਮਾਂਹ ਛੋਲਿਆਂ ਦੀ ਦਾਲ ਹੁੰਦੀ ਏ। ਵੈਸੇ ਸਵਾਦ ਬਣੀ ਏ?
ਬੜੀ ਸਵਾਦ ਆ ਫਰੈਂਡ, ਐ ਬਣੀ ਜਿਵੇਂ ਦਾਲ ਮੱਖਣੀ ਬਣੀ ਹੁੰਦੀ ਆ ਸਬਜ਼ੀ।
ਦਾਲ ਮੱਖਣੀ ਦੀ ਸਬਜ਼ੀ? ਉਹ ਯਾਰ ਇਹਦਾ ਤਾਂ ਦਿਮਾਗ ਹਿੱਲਿਆ ਹੈ, ਹੈ ਹੀ ਮੋਟੇ ਦਿਮਾਗ ਦੀ ਏ। ਚੱਲ ਫਿਰ ਹੁਣ ਟਮਾਟਰ ਖਾ ਕੇ ਦਿਖਾ। ਚੱਲ ਫਿਰ ਹੁਣ ਹਰੀਆਂ ਮਿਰਚਾਂ ਵੀ ਖਾ ਕੇ ਦਿਖਾ।
ਦੇਖੋ ਫਰੈਂਡ, ਮੈਂ ਕਿਵੇਂ ਖਾਣੀ ਹਰੀਆਂ ਮਿਰਚਾਂ।
ਆ ਕਿਰਨਾ, ਵੈਸੇ ਰੋਟੀਆਂ ਕਿੰਨੀਆਂ ਤੇਰੇ ਕੋਲੇ?
ਤਿੰਨ ਰੋਟੀਆਂ ਨੇ।
ਔਰ ਰੋਟੀਆਂ ਵੀ ਬੜੀਆਂ ਮੋਟੀਆਂ ਚੁੱਕੀ ਫਿਰਦੀ ਏ, ਵੈਸੇ ਕਿੰਦੀ ਹਿੱਕ ਵਰਗੀਆਂ ਲੱਗਦੀਆਂ ਨੇ?
ਅੰਨ੍ਹੇ ਦੀ ਹਿੱਕ ਵਰਗੀਆਂ ਦੇਖ।
ਆ ਕਿਰਨਾ, ਵੈਸੇ ਤੂੰ ਆਪਣੇ ਵਾਲ ਜੇ ਪਿੱਛੇ ਕਿਉਂ ਕੀਤੇ ਹੋਏ ਆ?
ਮੇਰੇ ਫਰੈਂਡ, ਵਾਲ ਡਾਈ ਕੀਤੇ ਆ ਮੈਂ। ਆਹੋ, ਸਾਰੇ ਕਹੀ ਜਾਂਦੇ ਕਿਰਨਾ ਬੁੱਢੀ ਹੋ ਗਈ, ਕਿਰਨਾ ਬੁੱਢੀ।
ਉਹ ਕਿਰਨਾ ਬੁੱਢੀ ਨਹੀਂ, ਕਿਰਨਾ ਪਾਗਲ ਹੋ ਗਈ ਏ। ਉਹ ਯਾਰ ਜਮਾਂ ਹੀ ਮੋਟੇ ਦਿਮਾਗ ਦੀ ਏ। ਉਹ ਯਾਰ ਸਬਜ਼ੀ ਨੂੰ ਦਾਲ ਤੇ ਦਾਲ ਨੂੰ ਸਬਜ਼ੀ ਕਹੀ ਜਾਵੇਗੀ। ਮੇਰੀ ਭਗਵੰਤ ਮਾਨ ਸਰਕਾਰ ਅੱਗੇ ਬਾਰ-ਬਾਰ ਬੇਨਤੀ ਏ, ਮੇਰੀ ਅਪੀਲ ਏ, ਜਿਹੜੀ 600 ਸਾਨੂੰ ਯੂਨਿਟਾਂ ਤੁਸੀਂ ਦਿੱਤੀਆਂ ਨੇ, ਉਹਨਾਂ ਵਿੱਚੋਂ ਬਾਕੀ 300 ਯੂਨਿਟਾਂ ਦੇ ਇਹਨਾਂ ਨੂੰ ਚੰਗੀ ਤਰ੍ਹਾਂ ਝਟਕੇ ਲਾਏ ਜਾਣ।